ਦੋਸਤੋ ਸ਼ਹੀ ਪੰਜਾਬ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੇ 1947 ਵੇਲੇ ਦੀਆਂ ਉਹ ਗੱਲਾਂ ਬਾਤਾਂ ਜੋ ਬਜ਼ੁਰਗਾਂ ਨੇ ਹੰਡਾਈਆਂ ਉਹ ਸਭ ਤੁਹਾਡੇ ਅੱਗੇ ਰੂਰੂ ਕਰਨ ਲੱਗੇ ਆ ਸਾਡਾ ਇਹੀ ਮਕਸਦ ਹੈ ਜੀ ਕਿ 1947 ਵੰਡ ਵੇਲੇ ਜੋ ਕੁਝ ਸਾਡੇ ਬਜ਼ੁਰਗਾਂ ਨੇ ਵੇਖਿਆ ਅੱਜ ਕੱਲ ਦੀ ਪੀੜ੍ਹੀ ਤਾਂ ਉਹਨੂੰ ਆਜ਼ਾਦੀ ਕਹਿੰਦੀ ਹੈ ਪਰ ਉਹ ਆਜ਼ਾਦੀ ਨਹੀਂ ਉਹ ਉਜਾੜੇ ਸੀ ਤੇ ਆਪਾਂ ਇਸੇ ਗੱਲਬਾਤ ਨੂੰ ਬਜ਼ੁਰਗਾਂ ਦੇ ਦਿਲਾਂ ਦੇ ਵਿੱਚ ਜਿਹੜੀ ਉਹਨੇ ਰੱਖੀ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਲੋਕਾਂ ਦੇ ਸਨਮੁਖ ਲਿਆਉਣ ਲੱਗੇ ਆ ਜੀ ਆਓ ਤੁਹਾਨੂੰ ਬਜ਼ੁਰਗਾਂ ਨਾਲ ਮਲਾਉਣੇ ਆ ਜੀ ਪਟਿਆਲਾ ਜ਼ਿਲ੍ਹਾ ਦੇ ਪਿੰਡ ਡਰੋਲੀ ਤਹਿਸੀਲ ਪਤਣਾ ਦਾ ਜੋ ਪੈਂਦਾ ਤੇ ਉੱਥੋਂ ਸਾਡੇ ਬਜ਼ੁਰਗ ਸਾਡੇ ਨਾਲ ਬੈਠੇ ਨੇ ਆਓ ਕਰਦੇ ਆ ਗੱਲਬਾਤ ਉਹਨਾਂ ਨਾਲ ਸੱਸੀ ਕਾਪੂ ਜੀ ਸੱਸੀ ਕਾਪੂ ਜੀ ਬੱਪੂ ਜੀ ਕੀ ਨਾਮ ਹੈ ਜੀ ਆਪਣਾ ਦਲਜੀਤ ਸਿੰਘ ਪਿਤਾ ਜੀ ਦਾ ਨਾਮ ਕੀ ਹੈ ਜੀ ਮੰਗਲ ਸਿੰਘ ਤੇ ਬੱਪੂ ਜੀ ਪਾਕਿਸਤਾਨ ਤੋਂ ਕਿਹੜੇ ਪਿੰਡ ਤੋਂ ਆਏ ਉੱਠ ਕੇ ਰਾਜਾ ਕਮਾਨ ਯਾ ਸਿਆਲ ਕੋਡ ਤੁਸੀਂ ਲੀਡਰਸ ਦਾ ਅੱਛਾ ਜੀ ਤੇ ਬਾਬੂ ਜੀ ਜਦੋਂ ਵੰਡ ਹੋਈ ਤੇ ਕਿੰਨੇ ਕੁ ਉਮਰ ਸੀ ਤੁਹਾਡੀ 12 ਸਾਲ 12 ਸਾਲ 35 ਦਾ ਜਨਮ 1935 ਦਾ ਜੀ ਹੂੰ ਤੇ ਹੁਣ ਕਿੰਨੇ ਉਮਰ ਹੋ ਗਈ ਜੀ ਹੁਣ ਸਾਡੀ 1 ਘੱਟ 90 ਹੋ ਗਈ ਠੀਕ ਹੈ ਜੀ ਠੀਕ ਤੇ ਬਾਬੂ ਜੀ ਵੰਡ ਵੇਲੇ ਫਿਰ ਸਮਾਂ ਯਾਦ ਹੈ ਉਹ ਤੋਂ ਕੀ ਕੁਝ ਹੋਇਆ ਸੀ ਜਾੜੇ ਪੈ ਜਾ ਸਮਾਂ ਯਾਦ ਹੈ ਉਹ ਤੋਂ ਬਾਬੂ ਜੀ ਫਿਰ ਕਿਵੇਂ ਆਏ ਇਧਰ ਨੂੰ ਉਹ ਕਹਿੰਦੇ ਵੀ ਸਾਢੇ ਲੱਖ ਇੱਥੇ ਠੀਕ ਹੀ ਰਿਹਾ ਕੰਮ ਕਿਉਂ ਅਸੀਂ ਆਏ ਆ 10 ਕਾ ਤਸੀਲ ਸੀ ਸਾਡਾ ਅੱਛਾ ਜੀ ਤੇ ਫਿਰ ਸੰਬੜਿਆਲ ਤੱਕ ਤਾਂ ਆਇਆ ਨਹਿਰੇ ਨਹਿਰ ਨਹਿਰ ਆਉਂਦੀ ਹੀ ਵੱਡੀ ਜਿਹੜੀ ਅਗਾ ਜਾਂਦੀ ਹੈਗਾ ਮਰਬਿਆਂ ਵਾਲਾ ਠੀਕ ਹੈ ਜੀ ਉਥੋਂ ਫਿਰ ਅਸੀਂ ਗੱਡੀ ਚੜ੍ਹ ਕੇ ਕੈਂਪ 'ਚ ਆਂ ਕੈਂਪ 'ਚ ਕਿੱਥੇ ਆਏ ਜੀ ਕੈਂਪ 'ਚ ਕਿੱਥੇ ਆਏ ਸੰਬੜਿਆਲ ਇੱਕ ਦੇ ਕਿੱਥੇ ਪੈਂਦਾ ਜੀ ਅੰਮ੍ਰਿਤਸਰ ਕੋਲ ਕਿੱਥੇ ਆ ਨਾ ਨਾ ਅੰਮ੍ਰਿਤਸਰ ਕਿੱਥੇ ਤੇ ਪਰਾਂ ਚਣਾ ਦੇ ਉਰਲੇ ਵਾਲ ਵਜੀਰਾਬਾਦ ਪਾਕਿਸਤਾਨ ਚੀ ਸੀ ਜਾਂ ਇੰਡੀਆ ਸੀ ਪਾਕਿਸਤਾਨ ਅੱਛਾ ਪਾਕਿਸਤਾਨ ਜੀ ਸੀ ਉੱਥੋਂ ਫੇ ਸਿੱਧੇ ਅਹੀ ਗੱਡੀ ਚੜ੍ਹ ਕੇ ਸੰਭੜਿਆਲ ਤੋਂ ਅੱਛਾ ਜੀ ਤੇ ਫੇਰ ਅੱਗੇ ਸਿਆਲਕੋਟ ਆ ਗਿਆ ਅੱਛਾ ਜੀ ਅੱਗੇ ਪਸਰੂਰ ਤਹਿਸੀਲ ਸਿਆਲਕੋਟ ਦੀ ਉਦੋਂ ਅੱਗੇ ਨਾਰੋਵਾਲ ਸਿਆਲਕੋਟ ਦੀ ਸੀ ਹਾਂਜੀ ਹਾਂ ਉੱਥੋਂ ਫੇ ਰਹੀ ਉੱਥੋਂ ਤੱਕ ਗੱਡੀ ਮਹਾ ਲਿਆਉਂਦੀ ਸੀ ਫਿਰ ਉੱਥੋਂ ਉਤਰ ਕੇ ਤੇ ਥਲਿਆਂ ਦੀ ਗੱਡੀ ਲੰਘਦੀ ਸੀ ਉੱਤੇ ਸ਼ਰਕ ਦਾ ਪੁਲ ਸੀ ਅੱਛਾ ਜੀ ਫਿਰ ਉੱਚੀਆਂ ਨੀਂਹਾਂ ਥਾਮਾ ਸਾਨੂੰ ਤੇ ਸਕਾਨੀਆਂ ਚ ਉਤਾਰਿਓ ਨੇ ਫਿਰ ਛਾੜ ਕੇ ਰਹੀ ਪਾਰ ਆ ਗਏ ਅੱਛਾ ਜੀ ਇਧਰ ਸੇ ਸਿੱਖ ਮਿਲਟਰੀ ਬੈਠੀ ਸੀ ਅੱਛਾ ਜੀ ਇੰਡੀਆ ਵਾਲੇ ਪਾਸੇ ਹਾਂ ਇਹਨਾਂ ਬਹਾਦਰੀ ਦਿੱਤੀ ਵੀ ਹੁਣ ਤੁਸੀਂ ਹਿੰਦੁਸਤਾਨ ਚ ਆ ਗਏ ਕੋਈ ਡਰ ਨਹੀਂ ਹੂੰ ਹਾਂ ਸ਼ਾਹ ਕੋਟੇ ਇੱਕ ਵਾਰੀ ਬੜਾ ਖਤਰਾ ਹੋਇਆ ਕਿਉਂ ਅਫਸਰ ਤੇ ਹੀ ਉਸ ਦੇ ਉੱਤੇ ਸਿੱਖ ਅੱਛਾ ਜੀ ਪਰ ਉੱਥੇ ਗੱਡੀ ਅੱਧਾ ਘੰਟਾ ਖੜੀ ਰਹੀ। ਅੱਛਾ ਤੇ ਦੂਰੋਂ ਅਸੀਂ ਵੇਖੀਏ ਚਬਾਰੇ ਕੁੜੀਆਂ ਚੋਰੇ ਭਰ ਕੇ ਭਰ ਕੇ ਬਖਾਨ ਸਾਨੂੰ ਮੋਸਾ ਮਾਨ। ਅੱਛਾ ਅੱਛਾ ਜੀ। ਹਾਂ ਕਿ ਬਦੋ ਇਹ ਤੋਂ ਗੱਡੀ ਨਿਕਲੇ ਤੇ ਠੀਕ ਹੈ। ਅੱਛਾ। ਪਰ ਦੂਰੋਂ ਚੱਲ ਪਏ ਅਫਸਰ ਸੀ ਉਹ ਨੇੜੇ ਆਉਣ ਦਿੱਤਾ। ਠੀਕ ਹੈ ਜੀ। ਫੇਰ ਇੱਥੇ ਆ ਕੇ ਹਾਦਸੇ ਕਾਨੀ ਕਾਨੀ ਹਨ। ਅੱਛਾ। ਅਕਲ ਗੇ ਉਤਰੋ ਬਈ ਜਿੱਦਾਂ ਬੰਬਾ ਉਧਰ ਨੂੰ ਚਲੇ ਚੱਲੋ ਇੰਜਨਾਲ। ਅੱਛਾ। ਫੇਰ ਰੋਡਿਆਂ ਦੇ ਉੱਤੇ ਨੇੜਾ ਸੀ ਕਰੀਬਨ 9-10 ਦਾ ਟਾਈਮ ਹੋ ਗਿਆ ਮੇਰਾ। ਅੱਛਾ ਜੀ। ਫਿਰ ਅਸੀਂ ਉਹ ਪੁਲ ਦੇ ਉੱਤੇ ਚੜ ਕੇ ਇਹ ਪਾਰ ਹੋ ਗਏ ਉੱਥੋਂ ਫਿਰ ਅੱਗੇ ਇਹਨਾਂ ਪਾ ਉਰਲੇ ਵਾਲ ਵੀ ਇੱਕ ਕੈਂਪ ਮਾਰਿਆ ਸੀ ਅੱਛਾ ਜੀ ਮਾਰਕਟ ਸੀ ਉੱਥੇ ਵੀ ਹਾਂ ਮੁਸਲਮਾਨਾਂ ਦਾ ਪਰਲੇ ਪਾਸ ਮੁਸਲਮਾਨ ਨੇ ਉਰਲੇ ਉਰਲੇ ਪਾਸੇ ਨੂੰ ਸਿੱਖਾਂ ਵਾਲੇ ਪਾਸੇ ਮੁਸਲਮਾਨਾਂ ਨੇ ਆ ਕੇ ਕੀਤਾ ਪਰ ਬੰਦਿਆਂ ਦੇ ਮਾਣੀ ਪੱਥਰ ਉਦੋਂ ਬਣ ਗਏ ਹਨ ਬਿਨਾ ਮਸਬਲ ਤੋਂ ਇੱਕ ਦੂਜੇ ਨਾਲ ਵੱਢੀ ਜਾਂਦੇ ਹਨ ਨਾ ਸਿੱਖੀ ਘਾਟੀ ਤਰ ਕਰਦੇ ਹਨ ਤੇ ਨਾ ਮੁਸਲਮਾਨ ਹੀ ਉੱਧਰ ਅੱਛਾ ਜੀ ਐਸਾ ਸਮਾਂ ਸੀ ਬਬੂ ਜੀ ਤੁਹਾਡੇ ਦਾ ਕੋਈ ਨਹੀਂ ਪਰਿਵਾਰ ਚੋਂ ਕਿਸੇ ਕੋਈ ਨਾ ਨਾ ਸਾਡੇ ਦਾ ਨਾ ਸਾਡੇ ਦਾ ਭੂਆ ਹੁੰਦੀ ਸੀ ਇੱਧਰ ਆਪਣਾ ਕੀ ਉਹ ਸ਼ਹਿਰ ਦੇ ਨਾਂ ਹੈ ਕੁਝ ਨਾਲੇ ਚ ਜਿੱਤੋਂ ਦਾ ਭਾਈ ਲਾ ਲੋ ਅਸੀਂ ਉਹਦੇ ਕੋਲ ਸੀ ਉਹ ਕੱਲੀ ਭੂਆ ਸਾਡੀ ਮਰੀ ਹੈ ਮੁਸਲਮਾਨਾਂ ਦੇ ਇੱਥੋਂ ਅੱਛਾ ਜੀ ਹੋਰ ਕੋਈ ਸਾਡੇ ਇਸਾਕਾਂ ਅੰਗਾਂ ਚ ਕੋਈ ਨਹੀਂ ਅੱਛਾ ਜੀ ਸਾਰੇ ਸਹੀ ਸਲਾਮਤ ਆ ਗਏ ਸੀ ਇੱਧਰ ਆ ਸਾਡੇ ਤਾਂ ਪਿੰਡ ਦੇ ਬੜੇ ਚੰਗੇ ਸਨ ਬੰਦੇ ਅੱਛਾ ਜੀ ਪਹਿਲਾਂ ਹੀ ਸਾਡੇ ਕੋਲ ਗਲੋਟੀਆਂ ਪਿੰਡ ਸੀ। ਅੱਛਾ ਜੀ। ਉੱਥੇ ਮਹਾਰਾਜ ਆਏ ਨਾ 7ਵੇਂ ਪਾਸਿਆ। ਠੀਕ ਹੈ ਜੀ। ਮਿਡਲ ਸਕੂਲ ਵੀ ਸੀ। ਨਾ ਹੁਣ ਹਾਈ ਬਣ ਗਿਆ ਸੀ। ਇਹੀ ਉੱਥੇ ਹੀ ਪੰਜਵੀਂ ਚ ਪੜਦੇ ਹਾਂ। ਅੱਛਾ ਜੀ। ਉੱਥੇ ਸਿੱਖ ਜਿਹੜੇ ਵੀ ਉੱਠਣ ਆਈ ਜਾਣ ਤੇ ਪਤਾ ਇੰਨਾ ਹੀ ਸੀ ਸਾਨੂੰ ਸਾਰਿਆਂ ਜੁਦਗਾਨੂ ਹੀ। ਕਹਾਂ ਤੇ ਚੌਥੇ ਦਿਨ ਨੂੰ ਆ ਜਾਣੇ ਤੇ ਰੌਲਾ ਦੋ ਦਿਨ। ਹਾਂ ਜੀ ਹਾਂ ਬਿਲਕੁਲ ਗੱਲ ਇਹ ਸੀ ਸਾਰਿਆਂ ਨੂੰ ਹੀ ਸੀ ਵੀ ਵਾਪਸ ਆ ਜਾਣਾ। ਪਿੰਡਾਂ ਦੇ ਪਿੰਡ ਹੀ ਆਈ ਜਾਣ ਜਿਵੇਂ ਕੋਈ ਕੋਈ ਨਾ ਕਹਿਣ ਮਾਰਕਟ ਹੁੰਦੀ ਹੈ ਤਾਂ ਵੀ ਦੇ ਪਤਾ ਲੱਗਦਾ ਉੱਥੇ। ਉੱਥੇ ਵੀ ਮਾਂਗ ਨੂੰ ਬੜਾ ਵੱਡਾ ਮੇਲਾ ਲੱਗਦਾ ਸੀ ਲੈਲਪੁਰ ਚੋਂ ਵੀ ਅੰਬਰਸਰੋਂ ਵੀ ਪਲਵਾਨ ਜਾਂਦੇ ਹੁੰਦੇ ਆ ਮੇਲਾ ਕਿਹਦਾ ਸੀ ਉਹ ਗੋਬੀ ਨਾਬੇ ਦੀਆਂ ਬੀਬੀਆਂ ਉੱਥੇ ਜਾਂਦੀਆਂ ਉਹਨੇ ਪਾਕਿਸਤਾਨ ਦੀ ਗੱਲ ਹੈ ਅੱਛਾ ਨਹੀਂ ਮੇਲਾ ਕੋਈ ਆਪਣੇ ਸਿੱਖਾਂ ਦਾ ਲੱਗਦਾ ਸੀ ਜਾਂ ਮੁਸਲਮਾਨਾਂ ਦੇ ਪੀਰਾਂ ਦਾ ਸਿੱਖਾਂ ਦਾ ਸੀ ਸਾਡਾ ਸਿੱਖਾਂ ਦਾ ਸੀ ਅੱਛਾ ਜੀ ਹਾਂ ਖਾਲਸਾ ਕਾਲੀ ਸੀ ਉੱਥੇ ਅੱਛਾ ਅੱਛਾ ਜੀ ਫੇਵੇਂ ਪਾਸ ਸਤਵੇਂ ਪਾਸ ਆਏ ਸਾਨੂੰ ਠੀਕ ਹੈ ਜੀ ਹਾਂ ਤੇ ਨਾਲ ਡੰਗਰ ਸਾਰਾ ਕੁਝ ਲਿਆਏ ਸੀ ਜਾਂ ਛੱਡੇ ਸੀ ਨਾ ਨਾ ਜੀ ਕਪੜਾ ਵੀ ਨਹੀਂ ਕੋਈ ਲਿਆ ਸਾਡੇ ਦੇ ਉਹ ਜਿਹੜੇ ਵਿਚਾਰੇ ਮਰਾਸ਼ ਹੀ ਸਨ ਹਾਂਜੀ ਉਹ ਇਹ ਗੱਲ ਸੀ ਵੀ ਮਰਾਜੀ ਨੇ ਵਹੀ ਕੁੰਜੀ ਦੇ ਆਏ ਅੱਛਾ ਭਰਿਆ ਪੈਸੇ ਆ ਹੀ ਜਾਣੇ ਚੌਥੇ ਪੜੀਆਂ ਨੂੰ ਡੰਗਰਾਂ ਦੇ ਪੱਠੇ ਪਾਈ ਅੱਛਾ ਉਹ ਵਿਚਾਰਾ ਜਦੋਂ ਆਖਣ ਫੇ ਕਿੱਥੇ ਜਾਣਾ ਹੀ ਬੁੱਢੇ ਵੱਡੇ ਉਥੋਂ ਨਿਕਲਣਾ ਅੱਛਾ ਉਹ ਆਖਣ ਇੱਥੇ ਹੀ ਸਾਨੂੰ ਕੌਣ ਕੱਢਣਾ ਉਹ ਜਦੋਂ ਸਾਰੇ ਬੰਦੇ ਤਾਂ ਆ ਗਏ ਕੈਂਪਸ ਤੇ ਉਹਨਾਂ ਨੂੰ ਫਿਰ ਜਦੋਂ ਛੁਰੇ ਥਰੇ ਮੁਖਾਏ ਉਹ ਵੀ ਲਗੇ ਉਹਨਾਂ ਵਿਚਾਰੇ ਲੰਗੇ ਕੈਂਪ ਵਿੱਚ ਦੱਸ ਕੀ ਦੇਖੋ ਪਹਿਲਾਂ ਕਿੰਨਾ ਪਿਆਰ ਸੀ ਲੋਕਾਂ ਨਾਲ ਉਸ ਦੇ ਕਿੰਨੀ ਫਿਰ ਉਹ ਤੈਨੂੰ ਹੁਣ ਦਿਨ ਬਸ ਨਾ ਪਿਆਰ ਦੀ ਉਥੇ ਜਿਨ੍ਹਾਂ ਨੂੰ ਅਸੀਂ ਦੇ ਐਸਾ ਨਾ ਕੁੰਜੀਆਂ ਹਾਂਜੀ ਉਹ ਮੁਸਲਮਾਨ ਹੀ ਸਨ ਅੱਛਾ ਫਿਰ ਉਹ ਨਾ ਸੋਚਿਆ ਵੀ ਸਰਦਾਰਾਂ ਦੇ ਖੜਿਆ ਕੁਝ ਨਹੀਂ ਹਾਂ ਤੇ ਕੈਂਪ ਵਿੱਚ ਮੁਸਲਮਾਨਾਂ ਨੇ ਨਹੀਂ ਹਣ ਵੜਉਂਦੇ ਮਿਲਟਰੀ ਅੱਛਾ ਉਹ ਫਿਰ ਜਿਹੜੇ ਸਨ ਨਾ ਸਾਈ ਹਾਂ ਸਹੀ ਜਿਹੜੇ ਹਨ ਉਹਨਾਂ ਨੇ ਇੰਜ ਕਰਕੇ ਉਹਨਾਂ ਦੀ ਨਿਸ਼ਾਨੀ ਇਹ ਸੀ ਵੀ ਇੰਜ ਬਿੱਲਾ ਲਾਇਆ ਕਾਟੀ ਜਿਵੇਂ ਹਾਂ ਜੀ ਕਰੋਸ ਦਾ ਨਿਸ਼ਾਨ ਹੁੰਦਾ ਹਾਂ ਕਰੋਸ ਉਹਨਾਂ ਲਾਇਆ ਤੇ ਉਹ ਫਿਰ ਸਾਨੂੰ ਕੁਝ ਕੱਪੜੇ ਦੇ ਭਾਂਡੇ ਉਹ ਜਿਹੜੇ ਚੂੜੇ ਬਣ ਕੇ ਦੇ ਕੇ ਗਏ ਅੱਛਾ ਜੀ ਘਰ ਚੋਂ ਕੱਢ ਕੇ ਸਹੀ ਬਣ ਕੇ ਆ ਵੀ ਉਹਨਾਂ ਤੇ ਖੜਿਆ ਕੁਝ ਨਹੀਂ ਹੂੰ ਕੋਈ ਖਾਣ ਪੀਣ ਦਾ ਭਾਂਡੇ ਤੇ ਕੁਝ ਉਹ ਸਮਝ ਲੋ ਕੱਪੜੇ ਉਹ ਦੇ ਗਏ ਵਿਚਾਰੇ को को थे थे अच्छा जी ओही ਕੋਈ ਸਾਡੇ ਕੋਲ ਆ ਫਿਰ ਇੱਥੇ ਕੈਂਪ ਦੇ ਵਿੱਚ ਜਦੋਂ ਬਣ ਗਿਆ ਉਦੋਂ ਤੇ ਫਿਰ ਸਾਨੂੰ اچھا ਇੱਕ ਗੱਲ ਹੋਰ ਸੀ ਉੱਥੇ ਸਿੱਖਾਂ ਦਾ ਪਿੰਡ ਸੀ ਉੱਥੋਂ ਸਾਡੇ ਤੇ ਫਿਰ ਸਿੱਖ ਜਿਹੜੇ ਮੁਸਲਮਾਨਾਂ ਤੋਂ ਡਰਦੇ ਹਨ اچھا ਜੀ ਉਹ ਮੁਸਲਮਾਨ ਡਰਦੇ ਹਨ ਵੀ ਜੇ ਗਲੋਟੀਆਂ ਉਹਨਾਂ ਨੂੰ ਉਲਟ ਪਈਆਂ ਤੇ ਸਾਡਾ ਕੁਝ ਨਹੀਂ ਰਹਿਣਾ ਹੂੰ ਤੇ ਸਾਨੂੰ ਉਹਨਾਂ ਤੋਂ ਦੱਸ ਸੀ ਆਹ ਫਿਰ ਰਲ ਕੇ ਸਾਡੇ ਮੁਸਲਮਾਨ ਵੀ ਚੰਗੇ ਹਨ ਮਾਲਕ ਤੇ ਤਿੰਨ ਚਾਰ ਘਰ ਹੀ ਸਨ ਬਹੁਤ ਜੇ ਕੰਮੀ ਸਨ اچھا ਜੀ ਵਾਲਵਾਰਾਂ ਨੂੰ ਆਖਿਆ ਬਰਸੇ ਬਣਾ ਲਓ ਸਭ ਸਾਰੇ ਪਿੰਡ ਨੇ ਬਣਵਾਇਆ ਬਰਸੇ ਲੋਹਾਰਾਂ ਤੋਂ ਬਰਸੇ ਬਣਵਾਲੇ ਹਾਂ ਤੇ ਇਹ ਗੱਲ ਆਖੀ ਵੀ ਜੇ ਤੇ ਮੁਸਲਮਾਨ ਆਉਣ ਤੇ ਮੁਸਲਮਾਨ ਅੱਗੇ ਲੱਗਣਗੇ ਅੱਛਾ ਜੀ ਜੇ ਸਿੱਖ ਘਲੋਟੀਆਂ ਵਾਲੇ ਆਉਣ ਤੇ ਇਹੀ ਲੱਗਾਂਗੇ ਅੱਛਾ ਜੀ ਇਸ ਤਰ੍ਹਾਂ ਉਹਨਾਂ ਨੇ ਕੀ ਠੀਕ ਆ ਤੇ ਤੁਹਾਡੇ ਪਿੰਡ 'ਚ ਉੱਥੇ ਉਦੋਂ ਮੁਸਲਮਾਨਾਂ ਦੇ ਕਰਜ਼ਾ ਤੇ ਹੀ ਕਿ ਸਿੱਖਾਂ ਦੇ ਕਰਜ਼ਾ ਦਾ ਸੀ ਉਹ ਨਾਲੀ ਮਾਲਕ ਤੇ ਸਿੱਖਾਂ ਦੇਨ ਮੁਸਲਮਾਨ ਤੇ ਜਿਹੜੇ ਕੰਮੀ ਸਨ ਜਲਾਏ ਤੇ ਹੋਰ ਉਹਦਾ ਪਿੰਡ ਭਰਿਆ ਸੀ ਅੱਛਾ ਅੱਛਾ ਤੇ ਜਿਹੜੇ ਜ਼ਿਮੀਂਦਾਰ ਜਿਹੜੇ ਮੁਸਲਮਾਨ ਹੋ ਕੋਈ ਸੀ ਜਿਹੜੇ ਹਨ ਉਹਨਾਂ ਦੇ ਕੋਈ ਕੋ 10 ਕਿੱਲੇ ਕੋਈ ਕੋ 5 ਕਿੱਲੇ ਉਹ 5-7 ਹੀ ਘਰ ਸਨ ਹੂੰ ਹੋਰ ਮਾਲਕ ਉੱਥੇ ਕੋਈ ਨਹੀਂ ਸੀ ਮੁਸਲਮਾਨ ਅੱਛਾ ਉਹ ਸਰਵਾਈ ਉਹਨਾਂ ਦੇ ਥੋੜੇ ਥੋੜੇ ਉਹਨਾਂ ਦੇ ਪਰ ਉਹ ਨਹੀਂ ਚਾਹ ਦੀ ਚੰਗਾ ਇਹ ਮਿਹਨਤ ਕਰਕੇ ਮਿਹਨਤ ਮਜ਼ਦੂਰੀ ਕਰਕੇ ਚੱਲਦਾ ਸੀ ਆ ਤੇ ਪੜਾਈ ਵੀ ਉੱਥੇ ਕੀਤੀ ਸੀ ਪੜਾਈ ਚਾਰ ਜਮਾਤਾਂ ਤੇ ਮੂਸੇ ਵਾਲਾ ਕੋਲ ਪਿੰਡ ਸੀ ਅੱਛਾ ਜੀ ਇਹ ਪੰਜਵੀਂ ਵਿੱਚ ਕੋਈ ਮੁੰਡੇ ਤੇ ਡੱਸ ਕੇ ਪੈ ਗਿਆ ਅੱਛਾ ਜੀ ਆਹ ਆਖਿਆ ਵੀ ਆਹ ਤੇ ਪੰਜਾਬੀ ਪੜਨੀ ਹੈ ਉਹ ਫਿਰ ਅਹੀ ਗਲੋਟੀ ਉਹ ਸਕੂਲ ਦੇ ਵਿੱਚ ਅਹੀ ਉਦੋਂ ਹਾਈ ਬਣ ਗਿਆ ਸੀ ਉਸੇ ਸਾਰੇ ਆਈ ਬਣਿਆ ਮਿਡਲ ਤੋਂ ਅੱਛਾ ਜੀ ਅਹੀ ਫਿਰ ਗਲੋਟੀ ਉਹ ਵੀ ਉਨਾ ਹੀ ਪਾਂਦਾ ਸੀ ਦੋ ਕੋਲੋ ਉਹ ਵੀ ਨਹੀਂ ਜਦੋਂ ਉੱਥੋਂ ਹੀ ਬਸ ਪੜਿਆ ਜਿਹੜਾ 6 ਮਹੀਨੇ ਅੱਛਾ ਇੱਧਰ ਆ ਕੇ ਨਹੀਂ ਪੜਿਆ ਫਿਰ ਨਾ ਇੱਧਰ ਆ ਕੇ ਨਹੀਂ ਤੇ ਉਥੋਂ ਫਿਰ ਸਿੱਧਾ ਇੱਥੇ ਸਿੱਧਾ ਐਸੇ ਪਿੰਡ ਜੀ ਆਇਸੀ ਜਾਂ ਅਸੀਂ ਮਲੇਰਕੋਟਲੇ ਕੋ ਸਾਡਾ ਪਹਿਲਾਂ ਤੇ ਇਹੀ ਵਿਟਾਲੇ ਉਥੇ ਆਖਣ ਭਈ ਜਿਹੜਾ ਜ਼ਿਲ੍ਹਾ ਸਿਆਲਕੋਟ ਹੈ ਨਾ ਹੂੰ ਇਹ ਗੁਰਦਾਸਪੁਰ ਚ ਵਹੇਗਾ ਮੇਰੀ ਪ੍ਰਸੀਲ 10 ਕਾ ਜਿਵੇਂ ਕੁਜਰਾ ਵਾਲੇ ਨਾਲ ਲੱਗਦੀ ਸੀ ਇਹ ਅੰਮ੍ਰਿਤਸਰ ਨਾਲ ਲੱਗਦੀ ਸੀ ਵਿਟਾਲੇ ਬਹਿਣਗੇ ਫਿਰ ਅਸੀਂ 2 ਮਹੀਨੇ ਵਿਟਾਲੇ ਵੀ ਰਹੇ ਹਾਂ ਅੱਛਾ ਜੀ ਉੱਤੋਂ ਪੇ ਨਾ ਕਰਾਸ ਵਾਲਿਆਂ ਨੇ ਆ ਜਾ ਆ ਜਾ ਲੈ ਹੁਣ ਲੀਡਰ ਬਣਿਆ ਹੈ ਨਾ ਕਿਹੜਾ ਕੀ ਉਹ ਨੂੰ ਆਉਂਦੇ ਬਾਜਵਾ ਹਾਂਜੀ ਇਹਨਾਂ ਦੇ ਪਿੰਡ ਨੇ ਉਤੋਂ ਲਾਟ ਕਰਾ ਲਿਆ ਅੱਛਾ ਜੀ ਉਹ ਲਾਟ ਕਰਾਨ ਕਰਕੇ ਅਹੀ ਤੇ ਫਿਰ ਫਿਰ ਕੁਝ ਲਹਿਰ ਬਣ ਗਈ ਪਿੰਡ ਦੀ ਪਿਆਪਾ ਚਲੀਏ ਪਟਿਆਲੇ ਉੱਥੇ ਆ ਦੇ ਨੇ ਹਰ ਚੀਜ਼ ਜਿਹੜਾ ਦੇਂਦਾ ਡੰਗਰ ਵੀ ਬੱਚੇ ਅੱਛਾ ਜੀ ਫਿਰ ਇਹ ਸਾਰੇ ਇੱਥੇ ਆ ਗਏ ਫਿਰ ਮਲੇਰਕੋੜ ਲੈ ਪਿੰਡੇ ਉਦੇਛੇ ਪਰ ਖਾਨਪੁਰ ਮੰਡੀਆਂ ਕੋ ਅੱਛਾ ਜੀ ਉਹ ਪਿੰਡ ਸਾਨੂੰ ਲਾਟ ਹੋਇਆ ਕੁਝ ਉੱਥੇ ਲੈਲ ਪੁੜੀ ਬੈਠੇ ਨੇ ਉਹ ਵੀ ਸਾਡੇ ਪਿੱਛੋਂ ਸਾਡੇ ਪਿੰਡਾਂ ਦੇ ਕੋਲ ਔਰ ਫਿਆਲਕੋਟ ਤੋਂ ਉੱਤ ਕੋ ਲਾਲ ਬੁਰਜ ਗਿਆ ਅੱਛਾ ਅੱਛਾ ਜੀ ਅੱਧਾ ਪਿੰਡ ਉਹਨਾਂ ਦਾ ਹੀ ਅੱਧਾ ਸਾਡਾ ਹੈ ਉੱਥੇ ਫਿਰ ਅਸੀਂ ਤੁਮ ਲੋ ਨਾ ਸਾੜ ਰਹੇ ਹਾਂ ਠੀਕ ਹੈ ਜੀ 52 ਵਿੱਚ ਫਿਰ ਪੱਕੀ ਲਾਟ ਹੋਈ ਹੈ ਪਿਛਲੀਆਂ ਪਹਿਲੀਆਂ ਆ ਗਈਆਂ ਜਿਹੜੀ ਪਿਛਲੀਆਂ ਪਹਿਲੀਆਂ ਨੇ ਉਹ 1952 ਚ ਪਹਿਲਾਂ ਜਿਵੇਂ ਅਸੀਂ ਤਰੇ ਪੁੱਤਾਂ ਸਾਨੂੰ 15 ਕਿੱਲੇ ਜਿਹੜੇ ਤਿੰਨ ਸਾਲ ਵਾਸਤੇ ਲਾਟ ਪੂਰੀ ਜ਼ਮੀਨ ਇਧਰ ਆ ਕੇ ਮਿਲ ਗਈ ਸੀ ਕਿ ਕੱਟ ਕੇ ਮਿਲੀ ਹੈ ਨਾ ਇਧਰ ਤੇ ਕੱਟ ਹੀ ਮਿਲੀ ਸੀ ਕੋਣ ਆਇਆ ਸੀ ਇੱਥੇ ਵੀ ਉਹਨੇ 40 45 ਤਾਰੀ ਕਿਲੇ ਬਣਾ ਲਏ ਨੇ ਉੱਥੋਂ ਵੀ ਠੀਕ ਹੈ ਆਇਆ ਉੱਥੇ ਮਲੇਰ ਕੋਲੇ ਕੋਲ ਪਿੰਡ ਸੀ ਅੱਛਾ ਜੀ ਬੜੇ ਇੱਥੇ ਉਹਨਾਂ ਟਾਈਮ 'ਚ ਅੰਗਰੇਜ਼ਾਂ ਦਾ ਰਾਜ ਸਹੀ ਸੀ ਕਿ ਹੁਣ ਵਾਲੀ ਸਰਕਾਰਾਂ ਦਾ ਲੱਗਦਾ ਤੈਨੂੰ ਸਹੀ ਉਹ ਗਾਲੇ ਪੇ ਹੈ ਸੰਤ ਤੇ ਉਹ ਗੈਰ ਹੀ ਹਮ ਪਰ ਉਹਨਾਂ ਵਰਗਾ ਰਾਜ ਨਹੀਂ ਆਹ ਵੇਖਿਆ ਆਹ ਤੇ ਆਜ਼ਾਦੀ ਏ ਕਿ ਉਹ ਜਾਣਾ ਹੈ ਬਿਲਕੁਲ ਜੀ ਆਜ਼ਾਦੀ ਤਾਂ ਕਦੀ ਹੀ ਜਾਣਾ ਉਹ ਇੱਥੇ ਤੇ ਹੀ ਨਿਕਲੇ ਹੁੰਦੇ ਹਾਂ ਤੇ ਇਧਰੋਂ ਚੜਨੀ ਨਾ ਹਨੇਰੀ ਹਮ ਆਖਣਾ ਕਿ ਤੇ ਇਹ ਤੇ ਕੋਹ ਨੂੰ ਆ ਯਾਰ ਤਾਂ ਨਹੀਂ ਚੱਲੀ ਅੱਛਾ ਕਤਲ ਹੁੰਦਾ ਹੀ ਕੋਈ ਨਹੀਂ ਸੀ ਕਿਤੇ ਕੋਈ ਸਾਇਆ ਝੋਣਾ ਇਹ ਤੇ ਦੇ ਰੋਜ਼ ਕਿੰਨੇ ਕਿੰਨੇ ਹੁੰਦੇ ਨੇ ਵੇਖ ਲੈਣ ਜਿਹੜੀ ਉਦੋਂ ਦੀ ਅੰਗਰੇਜ਼ਾਂ ਦੀ ਪੁਲਿਸ ਸੀ ਤੰਗ ਤੂੰ ਕਹਿੰਦਾ ਨਹੀਂ ਕਰਦੀ ਸੀ ਪਿੰਡਾਂ ਨਾ ਨਾ ਬਿਲਕੁਲ ਨਿਆ ਕਰਦੇ ਹਨ ਉਹ ਅੱਛਾ ਹਾਂ ਮਤਲਬ ਕਿਸੇ ਨਾਲ ਕੋਈ ਵੱਧ ਘੱਟ ਨਹੀਂ ਸੀ ਕਰਦੇ ਨਾਜਾਇਜ਼ ਤੰਗ ਨਹੀਂ ਸੀ ਕਰਦੇ ਨਾ ਕੋਈ ਵੱਡੀਆਂ ਲੈਂਦੇ ਹਨ ਅੱਛਾ ਜੀ ਇੰਦਾ ਸਾ ਵੀ ਜਾਣ ਪੁਛਾਈ ਉਹ ਸ਼ਹਿਰ ਕਿੱਡਿ ਕਿੱਡ ਹੁੰਦੇ ਸੀ ਜਿਵੇਂ ਹੁਣ ਆਪਣੇ ਦਲਾ ਲੋ ਵੀ ਮਸ਼ੀਨਰੀ ਵੀ ਬੜੀ ਕਈ ਕੁਝ ਤੇ ਉਦੋਂ ਵੀ ਕਈ ਹਿਸਾਬ ਸਾਫ ਸੀਗੇ ਫਰਕ ਸੀ ਉਹ ਸਾਫ ਸੀ ਜਿਵੇਂ ਪਹਿਲਾਂ ਹਨ ਇੱਥੇ ਹੂੰ ਛੋਟੇ ਹੀ ਹਨ ਸ਼ਹਿਰ ਅੱਛਾ ਜੀ ਸਾਰੇ ਹੁਣ ਜਾ ਕੇ ਇਹ ਗਏ ਆ ਦੋ ਵਾਰੀ ਅਸੀਂ ਪਾਕਿਸਤਾਨ ਅੱਛਾ ਪਾਕਿਸਤਾਨ ਗਏ ਸੀ ਤੁਸੀਂ ਹਾਂ ਦੋ ਵਾਰੀ ਹੋ ਗਿਆ ਤੇ ਕੋਈ ਪੁਰਾਣੇ ਯਾਰ ਬੇਲੀ ਉਦੋਂ ਮਿਲੇ ਥੋੜੇ ਬੜੇ ਮਿਲੇ ਸਾਡੇ ਜਮਾਤੀ ਜਿਹੇ ਐ ਸਨ ਅੱਛਾ ਹੁਣ ਤੇ ਉਹਦੇ ਮੁੰਡੇ ਕੀ ਤਾਂ ਇਹ ਸਾਡੇ ਮੁੰਡੇ ਕੋਈ ਹੋ ਆਇਆ ਲਾਂਦੇ ਨੇ ਵੀਡੀਓ ਕਾਲ ਤੇ ਗੱਲ ਹੋਣੀ ਐ ਗੱਲਾਂ ਆਹੋ ਬੜੀਆਂ ਆ ਬੜੀਆਂ ਅੱਛਾ ਓਨ ਮੁੰਡਾ ਟੁੱਟ ਗਿਆ ਸਾਡਾ ਬਾਹਰ ਉਹਦੇ ਕੋਲ ਹੁੰਦਾ ਸੀ ਉਹ ਸਾਰਿਆਂ ਨਾਲ ਮਿਲਾ ਦਿੰਦਾ ਸਮਝ ਗਿਆ ਵੀਡੀਓ ਕਾਲ ਤੇ ਗੱਲ ਹੋਈ ਐ ਉਹਦੇ ਬਾਬਾ ਹੀ ਫਸਲਾਂ ਫਸਲਾਂ ਕਿਹੜੀਆਂ ਬੀਜਦੇ ਹੁੰਦੇ ਸੀ ਜਦੋਂ ਪਾਕਿਸਤਾਨ ਰਹਿੰਦੇ ਸੀ ਫਸਲਾਂ ਕਣਕ ਮੱਕੀ ਅਚੇ ਮੁੰਝੀਆਂ ਅੱਛਾ ਜੀ ਹਾਂ ਮੁੰਜੀ ਬੀਜ ਲਾ ਨਾ ਬੀਜਦੇ ਸੀ ਉਦੋਂ ਹੈਗਾ ਸੀ ਪਾਣੀ ਨਾ ਵੀ ਹਾਂ ਬੜਾ ਬੜਾ ਕਹਦਾ ਖੂਦ ਲਾਉਂਦੇ ਸੀ ਕਿ ਇਹ ਨਹਿਰ ਨੂਰ ਦਾ ਸਾਡੇ ਕੋਲ ਤੇ ਖੂਹ ਹੀ ਸਨ ਅੱਛਾ ਜੀ ਪਰ ਇਧਰੋਂ ਪਾਣੀ ਆਉਂਦਾ ਸੀ ਛਾਲ ਕੋਟਾ ਲੋ ਉਹਨੂੰ ਐ ਕਹਿੰਦੇ ਹਨ ਐਕ ਐਕ ਅੱਛਾ ਜੀ ਤੇ ਨਹਿਰ ਦਾ ਪਾਣੀ ਸੀ ਕੀ ਸੀ ਉਹ ਇੱਕ ਦੇ ਨੀਂ ਦਾ ਅੱਛਾ ਉਹ ਵੀ ਸਾਡੇ ਦੋ ਪਿੰਡਾਂ ਦੇ ਵਿਚ ਤਾਂ ਦੇ ਲੰਘਦਾ ਸੀ ਅੱਗੇ ਬੰਨ ਮਾਰ ਲੈਂਦੇ ਹਾਂ ਅੱਛਾ ਜੀ ਤੇ ਮੁੰਜੀ ਵਹਾਉਣਾ ਜਿੰਨਾ ਕਿ ਮੁੰਜੀ ਚਾਹੀਦਾ ਸੀ ਉਹਨਾਂ ਦੱਕ ਲੈਂਦੇ ਹਾਂ ਅੱਛਾ ਤੇ ਬਾਕੀ ਕਿ ਨਹੀਂ ਜਦੋਂ ਫਸਲ ਵੱਢਣੀ ਵੱਡ ਕੇ ਹੱਥਾਂ ਨਾਲ ਹੀ ਵੱਢਣੀ ਝਾੜਣੀ ਕਰਨੀ ਹੱਥਾਂ ਨਾਲ ਯਾਰ ਉਧਰ ਮਸ਼ੀਨਰੀ ਹੈ ਨਹੀਂ ਸੀ ਨਹੀਂ ਹਣਾ ਨਾ ਨਾ ਕੋਈ ਨਹੀਂ ਮਸ਼ੀਨਰੀ ਦਾ ਤਾਂ ਨਾਮ ਨਹੀਂ ਹੈ ਹੱਥ ਨਾਲ ਟੋਕਾ ਗੇੜ ਨੇ ਅੱਛਾ ਜੀ ਟੋਕੇ ਤੋਂ ਤੇ ਵੀ ਸਾਡੀ ਸੰਭਾਲ ਚ ਆਏ ਨੇ ਅੱਛਾ ਜੀ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਟੋਕੇ ਉਸ ਤੋਂ ਪਹਿਲਾਂ ਫਿਰ ਕਿਵੇਂ ਪੱਠੇ ਕੁੱਤਰਦੇ ਸੀ ਟੋਕੇ ਹੱਥਾਂ ਨਾਲ ਮੁੱਢੀਆਂ ਤੋਂ ਅੱਛਾ ਬਬੀ ਉਹ ਸਮਾਂ ਆਉਂਦਾ ਯਾਰ ਜਦੋਂ ਉਧਰ ਰਹਿੰਦੇ ਸੀ ਵੀ ਵੀ ਉਦੋਂ ਵੀ ਨਿੱਕੇ ਹੁੰਦੇ ਉੱਥੇ ਜੰਮੇ ਪੜੇ ਜੀ ਨਹੀਂ ਕਰਦਾ ਵੀ ਉੱਥੇ ਜਾ ਕੇ ਵਾਪਸ ਰਹੀਏ। ਉਹ ਜੇ ਹੁਣ ਨਾ ਨਾ ਜਾਂਦੇ ਫੇਰ ਤੇ ਬੜਾ ਜੀ ਕਰਨਾ ਸੀ ਉੱਥੇ ਵੇਖ ਆਇਆ ਕੁੱਕੀਆਂ ਹੀ ਪਈਆਂ ਆ ਹੁੰਦੇ ਜੀ ਨਹੀਂ ਕਰਦਾ ਚਾਹੁੰਦੇ। ਅੱਛਾ ਜੀ। ਜਿਹੜੇ ਹੁਕੇ ਪਏ ਨੇ ਉਹ ਤਾਂ ਚਲੋ ਉਹਨਾਂ ਦੀ ਜਿੰਨਾ ਜੀ ਸੱਭਿਆਚਾਰ ਜਿਵੇਂ ਲਾ ਲਓ ਠੀਕ ਹੈ ਨਾ। ਤੇ ਚਲੋ ਆਪਣੇ ਨਹੀਂ ਜਿਹੜੇ ਮਕਾਨ ਬਣਿਆ ਹਨ ਉਹ ਅੱਛਾ ਇੱਕ ਵੱਡੀ ਗੱਲ ਇਹ ਵੀ ਜਿਹੜੇ ਮਕਾਨ ਕਿਤੇ ਸਾਡੇ ਦਾਦੇ ਨੇ ਬਣਾਏ ਸਨ। ਅੱਛਾ ਜੀ। ਉਹ ਹੀ ਮਕਾਨ ਅਸੀਂ ਵੇਖ ਕੇ ਆਏ 2001 ਦੇ। 2001 ਚ ਹਲੇ ਵੀ ਉਹ ਮਕਾਨ ਪਏ ਨੂੰ ਹਾਂ ਲਾਂ ਉਹੇ ਤਰ੍ਹਾਂ ਕੋਈ ਸਮੇਂ ਭਰਾ ਸਾਡਾ ਨੌਕਰੀਆਂ ਕੀਤੀ ਏ ਜਦੋਂ ਜਾਪਾਨ ਦਾ ਜੰਗ ਸੀ ਅੱਛਾ ਤੇ ਇਹ ਫਿਰ ਆਇਆ ਉਥੋਂ ਪਹਿਲਾਂ ਤੇ ਉਹਨੂੰ ਚੋਰੀ ਬੰਦੇ ਇਹਨਾਂ ਲੈ ਜਾਣ ਬੰਦਿਆਂ ਨੇ ਵੀ ਚੱਲ ਤੁਹਾਨੂੰ ਨੌਕਰੀ ਕਰਾਨਾ ਹਾਂ ਤੇ ਬਿਨਾ ਡਾਕੀ ਤੋਂ ਕਰੀ ਜਾਂਦੇ ਹਨ ਜੰਗ ਜੂ ਲੱਗਾ ਸੀ ਅੱਛਾ ਤੇ ਉਹਨਾਂ ਪੈਸੇ ਲੈਣੇ ਤੇ ਪੰਜ ਪੰਜ ਚਾਰ ਚਾਰ ਮੁੰਡੇ ਉੱਤੇ ਰਾਉਣੀ ਸਾਦਾ ਭਰਾ ਉੱਤੇ ਲਾ ਗਿਆ ਤੁਹਾਡੇ ਭਰਾ ਨੌਕਰੀ ਕਿੱਥੇ ਕਰਦੇ ਸੀ ਨੌਕਰੀ ਫੌਜ ਜਪਾਨ ਕਰਦੇ ਨੌਕਰੀ ਨਾ ਨਾ ਜਪਾਨ ਦੀ ਤੇ ਇਹਨਾਂ ਦੀ ਇੰਗਲੈਂਡ ਦੀ ਜੰਗ ਸੀ ਤੇ ਅੱਛਾ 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 ਉਹ ਜੰਗ ਸੀ ਜਦੋਂ ਉਹਨਾਂ ਬੰਬ ਮਾਰੇ ਨੇ ਇਹਨਾਂ ਨੇ ਮਾਰੇ ਨੇ ਫਿਰ ਉਹਨਾਂ ਹਥਿਆਰ ਛੁੱਟ ਦਿੱਤੇ ਤੇ ਜਦੋਂ ਅੰਗਰੇਜ਼ਾਂ ਦਾ ਟਾਈਮ ਸੀ ਇਹ ਆਪਣੇ ਵੀ ਇਥੇ ਮੁੰਡਿਆਂ ਨੂੰ ਸਿੱਖਾਉਂਦੇ ਆਣ ਉਹਨਾਂ ਜਾਂ ਨੌਕਰੀਆਂ ਨੌਕਰੀਆਂ ਦੇ ਰੱਖਦੇ ਸੀ ਫੌਜਾਂ ਹੀ ਸਿੱਖਾਂ ਦੀਆਂ ਹਣ ਚਾਹੀਦੇ ਨਰੋ ਹੀ ਸਿੱਖਾਂ ਦੀਆਂ ਹਨ ਅੱਛਾ ਜੀ ਹਾਂ ਸਿੱਖਾਂ ਦਾ ਤੇ ਅੰਗਰੇਜ਼ ਤੇ ਬੜਾ ਮਾਣ ਕਰਦੇ ਹੁੰਦੇ ਇਹ ਪੁਲਿਸ 'ਚ ਵੀ ਪ੍ਰਤੀਤ ਸੀ ਕਿ ਫੌਜ ਫੌਜ 'ਚ ਸੀ ਨਹੀਂ ਪੁਲਿਸ 'ਚ ਵੀ ਸਾਰੇ ਜ਼ਮੀਰ ਸਾਨੂੰ ਅੱਛਾ ਜ਼ਮੀਰ ਸਾਨੂੰ ਮੁਸਲਮਾਨ ਸਿੱਖ ਸਾਰੇ ਅੱਛਾ ਕੋਈ ਜਿਵੇਂ ਫੌਜ ਹੁਣ ਜਿਵੇਂ ਆਪਣੇ ਹੁਣ ਅੱਡ ਅੱਡ ਬਣਈਆਂ ਨੇ ਵੀ ਜਿਵੇਂ ਸਿੱਖਾਂ ਦੀ ਰਜ ਰੇਜiment ਇਹ ਰਜਵਾੜਿਆਂ ਦੀ ਜਾਂ ਹਿੰਦੂਆਂ ਦੀ ਉਦੋਂ ਵੀ ਐਵੇਂ ਹੁੰਦਾ ਸੀ ਵੀ ਸਿੱਖਾਂ ਦੀ ਮਿਲਟਰੀ ਜਾਂ ਸਿੱਖ ਰੇਜiment ਤੇ ਸਿੱਖ ਰੇਜiment ਹੈ ਸੀ ਜੱਡਲੀ ਵੀ ਪਰ ਆਮ ਨਹੀਂ ਵਿੱਚੇ ਵੀ ਵਿੱਚੇ ਇਸ਼ਾਰੇ ਵੀ ਸਨ ਗਲ ਵੀ ਆ ਸੀ ਇੱਕ ਨਰੋਲ ਹੁੰਦੀ ਹੈ ਫਿਰ ਉਹਨਾਂ ਨੂੰ ਵੇਖ ਲੋ ਕਿਵੇਂ ਸਹੀ ਹਨ ਕਟਾਣ ਦੇ ਅੱਛਾ ਹਾਂ ਉਹ ਬਾਹਰੀ ਬਣ ਸਕਦੇ ਨੇ ਅੱਛਾ ਇਹ ਸੀ ਇਹਨਾਂ ਨੂੰ ਕਟਾਣ ਦੇ ਬੜਾ ਸਿੱਖਾਂ ਦਾ ਕਦਰ ਕਰਦੇ ਹਾਂ अच्छा आ, ते ਜਦੋਂ ਤੁਸੀਂ ਹੁਣ ਪਾਕਿਸਤਾਨ ਗਏ ਸੀ ਹਾਂ ਕਿੰਨਾ ਕੋ ਮੁਹੱਬਤ ਪਿਆਰ ਵਿਖਾਇਆ ਉਹਨਾਂ ਨੇ ਬੜਾ ਉਦੋਂ ਦੇ ਕੋਈ ਇੰਤ ਨਹੀਂ ਜਿੱਧਰ ਜਾਂਦੇ ਰਹਿਣ ਦੇ ਕਿਰਾਇਆ ਵੀ ਉਹ ਹੀ ਲੈਂਦੇ ਨੇ ਅੱਛਾ ਉੱਥੇ ਜਾ ਕੇ ਕਹਿੰਦੇ ਆ ਨਾ ਵੀ ਚਲੋ ਆਪਾਂ ਦਾ ਗਏ ਨਹੀਂ ਕਹਿੰਦੇ ਵੀ ਉਹ ਪੈਸਾ ਨਹੀਂ ਲੈਂਦੇ ਆਪਣੇ ਦਰੁਗਿਆਰ ਬੰਦਿਆਂ ਤੋਂ ਜੇ ਤੁਸੀਂ ਕਿਸੇ ਰਕਸ਼ੇਤੇ ਜਾਂ ਲਾਲੋਦੇ ਤੇ ਚੜ ਕੇ ਜਾਓਗੇ ਨਾ ਕਿਰਾਇਆ ਨਹੀਂ ਲੈਣਾ ਬਸ ਬੱਸਾਂ ਤੇ ਅਸੀਂ ਨਨਕਾਣਾ ਸਾਹਿਬ ਤੋਂ ਗਏ ਸੀ ਸੱਚੇ ਸੌਦੇ ਅੱਛਾ ਜੀ ਉਦੋਂ ਦੀਆਂ ਬੱਸਾਂ ਤੇ ਕਿਰਾਇਆ ਦਿੱਤਾ ਸੀ ਚਲੋ ਦੂਰ ਦਾ ਸਫਰ ਹੋਣਾ ਹੈ ਨਾ ਹਾਂ ਹਾਂ ਉਹ ਜੋ ਸਰਕਾਰ ਦੇ ਅੰਦਰ ਹੋਣੀ ਹੈ ਸਰਕਾਰੀ ਹੋਣੀ ਹੈ ਫਿਰ ਉਹਨਾਂ ਆਹ ਬਾਕੀ ਇਹ ਤੋਂ ਗੱਡੀ ਤੇ ਜਾਇਆ ਗੱਡੀਆਂ ਉੱਥੇ ਖੜੀਆਂ ਰਹੀਆਂ ਨੇ ਜਿੱਨਾ ਕਿ ਰਹਿ ਆ ਉੱਥੇ ਅੱਛਾ ਜੀ ਠੀਕ ਠੀਕ ਹੈ ਤੇ ਬਾਕੀ ਪ੍ਰੇਮ ਬੜਾ ਕਰਦੇ ਹਨ ਉਦੋਂ ਤੇ ਬੜਾ ਆ ਕੇ ਜਦੋਂ ਬਾਪੂ ਜੀ ਉਧਰ ਆਏ ਉਹਨਾਂ ਕਿਹਾ ਨਹੀਂ ਸੀ ਨਾ ਜਾਓ ਇੱਥੇ ਰਵੋ ਉਹਦੇ ਵਿਚਾਰੇ ਜਿਹੜੇ ਐਸਡੀ ਖਾਣ ਉਹ ਤੇ ਰੋਂਦੇ ਹਨ ਤੇ ਸਰਦਾਰ ਜੀ ਇਹ ਵੀ ਤੁਹਾਡੇ ਸਿਰ ਤੇ ਆ। ਅੱਛਾ। ਹਾਂ ਜਿਹੜੀ ਕਮੀ ਸਾਨੂੰ ਤੇਨੂੰ ਸਾਡੀ ਸਾਡੇ ਵਿੱਚ ਮਾਲਕ ਤਗੜੇ ਹਨ। ਅੱਛਾ। ਇੱਕ ਕਮੀਆਂ ਦਾ ਐਡਾ ਪਿੰਡ ਸੀ ਜੇ ਇਹਨਾਂ ਤੇ ਉਹ ਫਿਰ ਕੰਮ ਕਰਦੇ ਹੁੰਨ ਦੀਨਦਾਰਾਂ ਦੇ ਖਾਂਦੇ ਹਨ ਵਿਚਾਰੇ। ਤੇ ਉਦੋਂ ਫਿਰ ਵਿਆਹ ਉਹਾਂ ਤੇ ਕਿਵੇਂ ਜਾਂਦੇ ਹੁੰਦੇ ਸੀ? ਜਿਵੇਂ ਹੁਣ ਬਰਾਤਾਂ ਗੱਡੀਆਂ ਗੁੱਡੀਆਂ ਤੇ ਜਾਂਦੀਆਂ ਨੇ। ਘੋੜੀਆਂ ਸੌ ਸੌ ਘੋੜੀ ਇਕੱਠੀ। ਅੱਛਾ। ਹਾਂ ਸੌ ਸੌ ਅੱਗੇ ਬੰਦਾ ਘੋੜੀ ਫੜਨ ਵਾਲਾ। ਅੱਛਾ ਜੀ। ਤੇ ਉਦੋਂ ਫਿਰ ਸਵੇਰ ਤੋਂ ਜਾ ਕੇ ਸ਼ਾਮ ਨੂੰ ਆ ਜਾਂਦਾ ਵਾਪਸ ਜਾ ਨਾ ਨਾ ਹਾਂਜੀ ਨਾ ਉੱਥੇ ਜਾਣਾ ਲੋਹੜੇ ਵੇਲੇ ਸ਼ਾਮ ਨੂੰ ਹੱਥ ਨੇ ਜਾਣਾ ਠੀਕ ਉਹਨਾਂ ਫਿਰ ਉਹ ਸਵੇਰ ਦੁੱਧ ਪਿਆਣਾ ਚਾਹ ਤੇ ਆ ਜਿੰਨਾਂ ਕੋਲ ਚੋਖੀ ਜ਼ਮੀਨ ਲਾਲੋ ਹੁੰਦੀ ਸੀ ਉਧਰ ਲਾਲੋ ਕੋਈ 100 100 ਕਿੱਲਾ ਜਾਂ ਕਈ-ਕਈ ਮਰੱਬੇ ਹੁੰਦੇ ਸੀ ਜ਼ਮੀਨ ਦੇ ਉਹ ਉਹਨਾਂ ਨੂੰ ਫਿਰ ਕਿਵੇਂ ਉਹਨਾਂ ਉਹ 100 100 ਮਰੱਬਾ ਨਹੀਂ ਹਨ ਵਾਂਬੇ ਉਹ ਸਾਰੇ ਕਮੀ ਵਾਂਦੇ ਠੀਕ ਇਹਦੇ ਦੇ ਹਟਦੇ ਹੁੰਦੇ ਆ ਅੱਛਾ ਆਪ ਤੇ ਹੁਣ ਸਾਡੇ ਕੋਲ 40 ਕਿੱਲੇ ਦਾ ਅੰਦਾਜ਼ਾ ਅੱਛਾ ਜੀ ਉਹਦੇ ਵਿੱਚੋਂ 13 ਕਿੱਲੇ ਤੇ ਅਸੀਂ ਦੂਹ ਜੋਗਾ ਨਾਲ ਵੰਦੇ ਹਾਂ ਅੱਛਾ ਦੂਹ ਵੰਦੇ ਹਾਂ ਤੇ 13 ਹੀ ਇੱਕ ਹੋਰ ਸਾਮੀ ਨੂੰ ਦੇਣਾ 13 ਕਿੱਲੇ ਕੋਰ ਸਾਮੀ ਨੂੰ ਦੇਣਾ 40 ਕਿੱਲੇ ਜਿੰਨਾ ਘਰਾਂ ਦਾ ਕੁਲਾਂ ਉੱਥੇ ਪੈੜੀ ਝੋਣੀਆਂ ਬਣਾਈਆਂ ਹੂੰ ਤੇ ਉਹਨਾਂ ਖੁਰਲੀਆਂ ਵੀ ਆਪਣੀ ਬਣਾ ਗਾ ਬਾਅਦ ਆ ਤੇ ਖੇਤਾਂ ਦੇ ਵਿੱਚ ਖੁਰਲੀਆਂ ਲੱਕੜੀਆਂ ਹੁੰਦੀਆਂ ਕੋਈ ਗੋਆ ਚੁੱਕੜਾ ਹੀ ਨਹੀਂ ਦਿੱਤੇ ਇੱਕ ਦਿਨ ਪਹਿਲਾਂ ਭਰਾ ਵੀ ਆਇਆ ਸੀ ਉਹ ਆਵਾਂ ਘਟਾ ਕੇ 47 4000 ਹੂੰ ਤੇ ਪਜੂਰ ਨੂੰ ਸਾਡਾ ਪਿੰਡ ਸੀ ਤੇ ਅਸੀਂ ਉੱਥੇ ਖੂਤਿਆ ਹਾਂ ਇਹ ਕਮ ਕੀਤਾ ਵਿਚਾਰ ਕਿਨਾਰਾ ਨਾ ਕਪਾਹ ਬੀਜ ਅੱਛਾ ਤੇ ਮੈਨੂੰ ਆਂਦਾ ਤੂੰ ਫੜ ਲੈ ਮੈਂ ਛੋਟਾ ਹੀ ਹੁੰਦਾ ਹਾਂ ਮਗਰਰਾ ਮੈਂ ਫੜ ਲੈ ਚਲੋ ਕਾ ਕਿਨਾਰਾ ਦੌਰ ਦੌਰ ਲਾ ਕੇ ਕਪਾਹ ਬੀਜ ਕੇ ਸੁਹਾਗਾ ਮਾਰਿਆ ਇੱਕ ਢੰਗਾ ਬੈ ਜਾਂਦਾ ਸੀ ਉਹਨੂੰ ਕੋ ਸੋਟੀਆਂ ਮਾਰ ਬੇਟਾ ਭਰਾ ਜੇ ਜੋੜਕ ਸਾਡਾ ਆ ਗਿਆ ਤਾਂ ਤੁਸੀਂ ਡੰਗਰਾਂ ਨੂੰ ਕੁੱਟਦੇ ਹੋ ਫਿਰ ਲੋਕ ਤੇ ਜਾਂਦੇ ਨੇ ਫਿਰ ਤੁਸੀਂ ਕੀ ਕਰਦੇ ਹੋ ਅੱਛਾ ਅਗਲੇ ਦਿਨ ਹੀ ਫਿਰ ਹੁਣ ਜੀ ਨਹੀਂ ਸੀ ਕਰਦਾ ਉਦੋਂ ਜੀ ਇਹਦਾ ਕਰਦਾ ਜਦੋਂ ਇੱਥੇ ਆ ਗਏ ਆ ਨਾ ਅਸੀਂ ਮਲੇਰ ਕੋਲ ਦੇ ਹਾਂ ਤੇ ਵੇਖਿਆ ਟਿੱਬਿਆਂ ਦੇ ਵਿੱਚ ਮੂੰਗ ਪਈ ਫਿਰ ਬੜੇ ਖੁਸ਼ ਹੋਏ ਜਿਨੇ ਮੁੰਡੇ ਆ ਅੱਛਾ ਆ ਮੁੰਡੇ ਦੇ ਵੀ ਉੱਥੇ ਤਾਂ ਮੂੰਗ ਫੜੀ ਮਿਲਦੀ ਨਹੀਂ ਸੀ ਇੱਥੇ ਕੁੜੀਆਂ ਖੇਤਾਂ ਦੇ ਉੱਧਰ ਫਿਰ ਕਿਓ ਕਿਆ ਫਿਰ ਕਿੰਨਾ ਖਾਂਦੇ ਪੀਂਦੇ ਸੀ ਕਿਉਂ ਹੋਰ ਤੇ ਬਰਖ ਕਿਉਂ ਹੋ ਵੀ ਹੋ ਟੈਂ ਮੰਦਾ ਸਾਹ ਭਈ ਜੇ ਹੁਣ ਜਾਣਾ ਹੈ ਨਾ ਪੈਦਲ ਬਾਹ ਤੇ ਆ ਮਕਾਨੀ ਜਾਣਾ ਹੈ ਚੋਂ ਪੰਜਾਂ ਅੱਠਾਂ ਕੂਆਂ ਤੇ ਹੂੰ ਤੇ ਉਦੋਂ ਬੁਲਾ ਦੇਣੀ ਆ ਤਾਂ ਪ੍ਰੇਮ ਬੜਾ ਹੀ ਸਾਰਾ ਪਿੰਡ ਹੀ ਟੁਰ ਪੈਂਦਾ ਹੁੰਦਾ ਹੈ ਅੱਛਾ ਤੇ ਜਿੱਥੇ ਜਾ ਕੇ ਦੁਪਹਿਰ ਹੋ ਜਾਣੀ ਉੱਥੇ ਫਿਰੇ ਕੰਮ ਕਰਨਾ ਪਈ ਜਦੋਂ ਭੁੱਖ ਲੱਗਣੀ ਤੇ ਅੱਗੇ ਜਿਹੜਾ ਵੀ ਪਿੰਡ ਆ ਜਾਣਾ ਉਹ ਨਾ ਫੇਰ ਧੱਕ ਲੈਣਾ ਅੱਛਾ ਲੈ ਵੀ ਲੱਸੀ ਬੀਲੇ ਪੈ ਇੱਕ ਦੁਪਹਿਰਾਂ ਤੋਂ ਪਹਿਲਾਂ ਤੇ ਲੱਸੀ ਪਿਆਣੀ ਹੈ ਵੱਡੇ ਵੱਡੇ ਛੰਨੇ ਹੁੰਦੇ ਹਨ ਤੇ ਨੀਰੀ ਲੱਸੀ ਨਹੀਂ ਇੰਨੀ ਠੋਪਾ ਦੇਣਾ ਉਹਦੇ ਵਿੱਚ ਅੱਛਾ ਜੀ ਮੱਖਣ ਤੇ ਜਦੋਂ ਵੱਡਾ ਛੰਨਾ ਪੀਤਾ ਹੋਵੇ ਤੇ ਇੰਨਾ ਮੱਖਣ ਖਾਦ ਫੇਰ ਭੁੱਖ ਕਿੱਥੇ ਲੱਗਣੀ ਜੇ ਸ਼ਾਮ ਨੂੰ ਆਉਣਾ ਹੈ ਫਿਰ ਤਾਂ ਟਰੈਕਟਰ ਦੀ ਟੰਗੀਆਂ ਕੋਈ ਨਾ ਕੋਈ ਦਾ ਨਾ ਕੰਮ ਹੈ ਸ਼ਾਮ ਨੂੰ ਆਉਣਾ ਹੈ ਹਾਂਜੀ ਤੇ ਫਿਰ ਦੁੱਧ ਦੁੱਧਾਂ ਦੇ ਗਲਾਸ ਮੇ ਜਣੇ ਉਹ ਵੀ ਵੱਡੇ ਵੱਡੇ ਹੁੰਦੇ ਹਨ ਹੈ ਇਹ ਸਾਡੇ ਹਰ ਇੱਕ ਪਿੰਡ ਦੇ ਵਿੱਚ ਇੰਨਾ ਪਿਆਰ ਹੁੰਦਾ ਹੈ ਹਰ ਇੱਕ ਦਾ ਹੀ ਪਾਵੇਂ ਉਦੋਂ ਪ੍ਰੀਮੀਅਰ ਲੋਕਾਂ ਦਾ ਜ਼ਿਆਦਾ ਸੀ ਉਹਨਾਂ ਨੂੰ ਕੌਣ ਭੇਗਦਾ ਬੂਏ ਮਾਰੇ ਨੇ ਬਾਹਰ ਘਰੀ ਤੇ ਬੰਦਾ ਹੀ ਨਹੀਂ ਕੋਈ ਲੱਭਦਾ ਸਾਡਾ ਪਿੰਡ ਫਿਰਦਾ ਹੀ ਨਹੀਂ ਸੀ ਆਈਦਰ ਆ ਕੇ ਵੀ ਟੱਠੇ ਟੁੱਟੇ ਕੋਠੇ ਹਨ ਮੈਂ ਕਿੱਥੇ ਬਹਿ ਜਾਣਾ ਕਿੱਥੇ ਲੰਗੜਾ ਉੱਥੇ ਫਿਰ ਕੱਚੇ ਘਰਾਂ ਦੇ ਨੇ ਪੱਕਿਆਂ ਚ ਤੇ ਉੱਥੇ ਪੀਹਾਂ ਦੇ ਪੱਤੇ ਆਈ ਸਨ ਪੱਕੇ ਸੀ ਘਰ ਹਾਂ ਕਤੇ ਵੀ ਆਸਾਂ ਲੋਕਾਂ ਦੇ ਸਾਡੇ ਦੇ ਪੱਕੇ ਹਨ ਤੁਹਾਡੇ ਪੱਕੇ ਤੂੰ ਜਦੋਂ ਤੁਸੀਂ ਗਏ ਜੇ ਵਾਪਸ ਤੇ ਤੁਹਾਡੇ ਘਰੋਂ ਦਵੇਂ ਪੈਸੇ ਉਥੇ ਉਹ ਜੀ ਕੜੀਆਂ ਵੀ ਉਹ ਬਾਲੇ ਵੀ ਉਹ ਬਾਲੇ ਅੱਛਾ ਅੱਛਾ ਇਹ ਖਤੀਰੀਆਂ ਵੀ ਉਹ ਅੱਛਾ ਦਰਵਾਜ਼ੇ ਵੀ ਹਾਂ ਸਭ ਕੁਝ ਉਸੇ ਤਰ੍ਹਾਂ ਤੋਂ ਉਹਨਾਂ ਸੰਭਾਲ ਕੇ ਰੱਖੇ ਨੇ ਜਿਵੇਂ ਕਿਆਂ ਇਹ ਉਤਰ ਵਕਾਸ ਹੀ ਨਹੀਂ ਲੋਕਾਂ ਨੇ ਇੰਨਾ ਮਤਲਬ ਨਹੀਂ ਇਹ ਉਦੋਂ ਕੁਝ ਵੀ ਨਹੀਂ ਸੀ ਉਹ ਪੁਰਾਣੇ ਹੀ ਪੁਰਾਣੇ ਆ ਪੁਰਾਣੇ ਉਹਦੋਂ ਮਗਰੋਂ ਛੜਕਾਂ ਬਣੀਆਂ ਕੀ ਤੁਹਾਡੇ ਪਿੰਡ ਦਾ ਕਿੰਨਾ ਦੱਸਿਆ ਰਾਜਗਮਾਨ ਰਾਜਗਮਾਨ ਉਹ ਕਮਾਣਾ ਦਾ ਪਿੰਡ ਸੀ ਸਾਰਾ ਸਾਡੇ ਦਾਦਿਆਂ ਦਾ ਨਾਨਕੇ ਹਾਂ ਇੱਥੇ ਸਾਨੂੰ ਅੱਸੀ ਕਿੱਲੇ ਮਿਲੇ ਅੱਛਾ ਸਾਡੇ ਦਾਦਿਆਂ ਦੇ ਨਾ ਨਾਨਕੇ ਮਾਮਾ ਕੋਈ ਨਹੀਂ ਉਹ ਇੱਥੇ ਪਿੰਡ ਸਾਡਾ ਉਦੋਂ ਪਿੱਛੇ ਜਿਹੜਾ ਪਿੰਡੇ ਉਹ ਰੂਪ ਚੀਮਿਆਂ ਦਾ ਸਾਹ ਬਾਦ ਵਿੱਚ ਕਿੱਲਾ ਪਿੰਡ ਸਾਡਾ ਰੂਪ ਚੀਮਿਆਂ ਦਾ ਰੂਪ ਚੀਮਿਆਂ ਦਾ ਹਾਂ ਉਹ ਕੁਝ ਨਾਲ ਤਿੰਨ ਕੁ ਮੀਲ ਆ ਪਾਸੇ ਨੁਖਰਲ ਨਾ ਨੋਖਰ ਕਿੱਥੇ ਹੈ ਹੀ ਕੁਝ ਨਾ ਇਹਦੇ ਮੋਢੀ ਦਾ ਤਿੰਨ ਮੀਲ ਨੋਖਰ ਦੂਰ ਸੀ ਉਤੋਂ ਨੋਖਰ ਤੇ ਇਧਰ ਸੀ ਕਿਤੇ ਦੂਰ ਅੱਛਾ ਨੋਖਰ ਤੇ ਆਗਾ ਕਿਤੇ ਛੇਹੂ ਪੁਰੇ ਸੀ ਨਹੀਂ ਨਹੀਂ ਨੋਖਰ ਉਹ ਵੀ ਗੁਜਰਾਨ ਚ ਸੀ ਉਹ ਗਾਲੇ ਭਾਈ ਪਹਿਲਾ ਛੇਹੂ ਕਿਤੇ ਪੰਜ ਗਰਾਈ ਵੀ ਹੈ ਕਿਲਾ ਦਦਾਰ ਸਿੰਘ ਵਾਲਾ ਹਾਂ ਆ ਉਹ ਉਹ ਗੁਜਰਾਨ ਦੇ ਕੋਲ ਦਦਾਰ ਸਿੰਘ ਵਾਲਾ ਫਿਰ ਮੀਹਾਂ ਸਿੰਘ ਵਾਲਾ ਜਿਹੜਾ ਬਾਬਾ ਸੰਤਾ ਸਿੰਘ ਮੀਹਾਂ ਸਿੰਘ ਦੇ ਕਿਨੇ ਦਾ ਹੈ ਠੀਕ ਹੈ ਦਦਾਰ ਸਿੰਘ ਵਾਲਾ ਕਿਲਾ ਵੀ ਹੈ ਤੇ ਅੱਗੇ ਫਿਰ ਬੜੈਚਾ ਦੇ ਪਿੰਡ अच्छा जी एहसान के मढे वाला मढे वाला ਵਿਦਿਦਿ ਹੋਣਾ ਪਪਾ ਪਪਨਾਖ ਤੇ ਅਗਾ ਇੱਕ ਤਹਿਸੀਲ ਸੀ ਆਪਸਾਂ ਬਾਤ ਕੋਈ ਨਾਲੇ ਉਦੋਂ ਫਿਰ ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਫਿਰ ਅੰਗਰੇਜ਼ਾਂ ਨੇ ਕੋ ਮਾਸਟਰ ਮਾਸਟਰ ਲਾਇਏ ਸੀ ਜਾਂ ਮਾਰਕੜੀ ਹੁੰਦੇ ਸਰਕਾਰੀ ਹੁੰਦੇ ਸੀ ਹੋਰ اچھا ਜੀ ਹਾਂ ਅੰਗਰੇਜ਼ ਆ ਵੀ ਪੜ੍ਹਾਉਂਦੇ ਸੀ ਕਿ ਅੰਗਰੇਜ਼ ਤੇ ਹਾਂ ਵੇਖੇ ਨਹੀਂ ਸਾਡੇ ਤੇ ਉੱਥੇ ਮੁਸਲਮਾਨ ਜਲਸ ਇੱਕ ਮਾਸਟਰ اچھا ਜੀ ਆਪਣੇ ਸਾਰੇ ਹਨ ਉਹ ਤੇ ਉੱਤੋਂ ਹੀ ਹਨ ਨਾ ਕਿਤੇ ਪਤਾ ਨਹੀਂ ਕਿੱਥੇ ਰਹਿੰਦੇ ਆ ਸਕੂਲ ਉਦੋਂ ਦੇ ਕਿਵੇਂ ਹੁੰਦੇ ਸੀ ਸਕੂਲ ਕੱਚੇ ਹੁੰਦੇ ਸੀ ਜਾਂ ਪੱਕੇ ਸਕੂਲ ਕੱਚੇ ਵੀ ਸਨ ਪੱਕੇ ਵੀ ਸਨ ਦੋਵੇਂ ਤਰ੍ਹਾਂ ਦੇ ਜਿਵੇਂ ਜਿਵੇਂ ਵੱਡੇ ਸਕੂਲ 'ਚ ਜਾਓ ਪੱਕੇ ਸਾਰੇ ਮੇਜ਼-ਮੂਚ ਫਿਰ ਪ੍ਰਾਇਮਰੀ ਦੇ ਉਦੋਂ ਦੇ ਫਿਰ ਥੱਲੇ ਹੀ ਬੈਂਦੇ ਹੁੰਨੇ ਆ ਪ੍ਰਾਇਮਰੀ ਕਿ ਮੇਜ਼-ਮੂਚ ਹੁੰਦੇ ਹੀ ਬੈਣ ਉਦੋਂ ਨਹੀਂ ਜਦੋਂ ਅਸੀਂ ਮਿਡਲ 'ਚ ਗਏ ਨਾ ਆਈ ਤੇ ਉਦੋਂ ਤੇ ਫਿਰ ਪੰਜਵੀਂ 'ਚ ਉਦੋਂ ਤੇ ਫਿਰ ਉਹ ਬੈਂਚ ਹੁੰਦੇ ਹਨ ਅੱਗੇ ਵੀ ਬੈਣ ਲਈ ਸਿੱਖਾਣੇ ਵਿੱਚ ਕਿਤਾਬਾਂ ਧਰਨ ਲਈ ਤੇ ਕੁਰਸੀਆਂ ਅਗ ਅੱਛਾ ਜੀ ਤੇ ਜਦੋਂ ਪ੍ਰਾਇਮਰੀ ਸੀ ਉਦੋਂ ਬਾਥਿਆੜੀ ਦੇ ਆਪਣੀ ਬੋਰੀਏ ਲੈ ਜਾਣੀ ਆ ਅੱਛਾ ਉਹ ਬੋਰੀ ਵਿਛਾਉਣੀ ਤੇ ਬੈਜਣਾ ਨਹੀਂ ਤੇ ਟਾਟ ਹੁੰਨੇ ਉਰਦੂ ਵੀ ਉਦੋਂ ਹੀ ਪੜਿਓ ਹਾਂ ਉਰਦੂ ਵੀ ਜਾਣਦੇ ਹੋ ਉਰਦੂ ਵੀ ਪੜਿਆ ਉਰਦੂ ਪੜਿਆ ਕਿਹਾਰ ਜਮਾਤਾ ਅੱਛਾ ਇਹ ਦਿਨ ਮੈਂ ਕਾਇਦਾ ਅਦਾ ਪੜਿਆ ਗੁਰਮੁਖੀ ਦਾ ਤੇ ਅੰਗਰੇਜ਼ੀ ਦਾ ਏ ਬੀ ਸੀ ਇਹ ਪੜਿਆ ਇਹ ਵੀ ਪੜੀ ਸੀ ਬਾਥੀ ਇੰਨਾ ਕੁ ਪੜਿਆ ਅੰਗਰੇਜ਼ੀ ਸਿਰ ਬੀ ਪੀ ਸੀ ਪੜੀ ਪਰ ਲਿਖਣੀ ਨਹੀਂ ਇਹਦਾ ਸਿੱਖੀ ਲਿਖ ਉਹਨਾਂ ਤੇ ਲਿਖਦੇ ਆ ਤਿੰਨ ਮਹੀਨੇ 6 ਮਹੀਨੇ ਪੜਦੇ ਰਹੇ ਆ ਭਾਦ ਨੂੰ ਤਾਂ ਕਿ ਤਤ ਤੋਂ ਲੈ ਕੇ ਭਾਦਰੂ ਜੀ ਉਦੋਂ ਹਾਂ ਅੱਗੇ ਨਾ ਹਾਂ ਅੱਧੀ ਜਮਾਤ ਤੇ ਪਾੜੀ ਲਈ ਸੀ ਕਾਣੇ ਸਾਹਬ ਦੇ ਵਿੱਚ ਜਦੋਂ ਗਿਆ ਇੱਕੋ ਹੀ ਸਲਾਹ ਸੀ ਇੱਕ ਤੇ ਪੁਰਾਣੀ ਸੀ ਨਾ ਉਹ ਤੇ ਪੁਰਾਣੇ ਕਮਰੇ ਸਨ ਨਵੀਂ ਇੱਕ ਹੀ ਬਣਾਈ ਸਨ ਛੋਟੀ ਜਿਹੀ ਉਹ ਦੋ ਦੋ ਸਨ ਉਹਦੇ ਮੰਝਣਾ ਅੱਛਾ ਜੀ ਹੁਣ ਜਦੋਂ 6 ਚ ਗਏ ਆ ਤੇ ਲੈਣ ਦੇ ਨਾਲ ਨਾਲ ਤਿੰਨ ਸਰਾਵਾਂ ਬਣੀਆਂ ਤੇ ਬਾਹਰਲੇ ਮੁਲਖ ਨੇ ਲਿਆ ਲਿਆ ਕੇ ਪੈਸਾ ਹਾਂ ਬਾਹਰਲੇ ਮੁਲਖ ਆਪਣੀ ਸਿੱਖਾਂ ਨੇ ਬਹੁਤ ਪੈਸਾ ਲਿਆ ਵੱਡੀਆਂ ਹੁਣ ਤੇ ਉੱਥੇ ਸਰਾਵਾਂ ਬਣੀਆਂ ਨੇ ਫਿਰ ਚਿੱਟੀਆਂ ਹੀ ਸਰਾਵਾਂ ਤੇ ਚਿੱਟੇ ਹੀ ਵਿਸਤਰੇ ਵਿੱਚ ਮੱਖੀ ਬੈਠੀ ਪਈ ਦੇਖਦੀ ਇੰਨੀ ਹੁਣ ਉੱਥੇ ਸੰਗਤ ਵਿੱਚ ਬਣਾਤਾ ਕੰਮ ਚੰਗਾ ਬਹੁਤ ਜੀ ਤੁਸੀਂ ਟਾਈਮ ਦਿੱਤਾ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਜੀ ਅੱਜ ਰਾਤ ਗੱਲਾਂ ਬਾਤਾਂ ਹੋਰ ਕਰਾਂਗੇ ਕੋਈ ਨਹੀਂ ਜੀ சேர்ந்துமாதிரி சாப்பிடுறேன் தடா வீட்டில்